ਆਪਾਂ ਪੰਜਾਬੀ ਆਪਣੀ ਅਕਲ ਦਾ ਰੱਜ ਕੇ ਜਲੂਸ ਕੱਢ ਰਹੇ ਆ। ਆਰਕੈਸਟਰਾ ਵਾਲੀ ਵੀਡੀਓ ਵਾਇਰਲ ਹੋਈ ਜਾਂਦੀ ਹੈ, ਉਹਦੇ ਵਿੱਚ ਸਾਰਿਆਂ ਨੂੰ ਪਤਾ ਲੱਗੀ ਜਾਂਦਾ ਨਾ ਵੀ ਕਿੰਨੇ ਕੁ ਆਪਾਂ ਯਾਰ ਅਕਲਮੰਦ ਹੈ, ਆਪਣੀ ਸੋਚ ਕਿੱਥੇ ਖੜੀ ਹੈ, ਆਪਣੀ ਮਾਨਸਿਕਤਾ ਕਿੱਥੇ ਖੜੀ ਹੈ। ਆਪਾਂ ਗੱਲਬਾਤ ਕਰਦੇ ਨਾ ਇਹਦੇ ਬਾਰੇ। ਆ ਅਪਸਰਾ ਕਿਤਾਬ ਤੁਹਾਡੇ ਚੋਂ ਬਹੁਤਾਂ ਨੇ ਪੜ੍ਹੀ ਹੋਊ। ਇਹ ਅਪਸਰਾ ਕਿਤਾਬ ਸਿਰਫ ਕੁੜੀਆਂ ਦੀ ਜ਼ਿੰਦਗੀ ਦੇ ਉੱਪਰ ਹੈ ਤੇ ਇਸ ਕਿਤਾਬ ਨੂੰ ਲਿਖਣ ਵਾਲਾ ਵੀਰ ਪ੍ਰੀਤ ਕੈਂਥ ਆਪਣੇ ਨਾਲ ਹੈ। ਆਪਾਂ ਵੀਰ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਪ੍ਰੀਤ ਬਾਈ, ਆਰਕੈਸਟਰਾ ਵਾਲੀ ਵੀਡੀਓ ਵਾਇਰਲ ਹੋਈ ਜਾਂਦੀ ਜਿੱਥੇ ਕੁੜੀਆਂ ਦੇ ਮਗਰ ਉਹ ਗਲਾਸ ਚਲਾ ਰਹੇ ਆ, ਉਹਨਾਂ ਨੂੰ ਗਾਲਾਂ ਕੱਢ ਰਹੇ ਆ। ਸ਼ਾਇਦ ਉਹ ਕੁੜੀ ਨੂੰ ਕਹਿ ਰਹੇ ਸੀ ਕਿ ਤੂੰ ਥੱਲੇ ਸਾਡੇ ਨਾਲ ਨੱਚਣਾ, ਜਾਂ ਹੋ ਸਕਦਾ ਉਹਨੂੰ ਐਂ ਵੀ ਕਹਿੰਦੇ ਹੋਣ ਕਿ ਸਾਡੇ ਨਾਲ ਰਾਤ ਬਿਤਾ ਲੈ, ਇੰਨੇ ਰੁਪਏ ਲੈ ਲਾ। ਬਹੁਤ ਕੁਝ ਆਪਣੇ ਲੋਕ ਕਹਿੰਦੇ ਆ, ਉੱਥੇ ਰੱਜ ਕੇ ਜਲੂਸ ਕੱਢਿਆ ਜਾ ਰਿਹਾ। ਯਾਰ ਕੀ ਇਹ ਤੁਸੀਂ ਵੈਸੇ ਅਪਸਰਾ ਦੇ ਵਿੱਚ ਵੀ ਇਹੀ ਗੱਲਾਂ ਲਿਖੀਆਂ, ਆਪਣੇ ਲੋਕਾਂ ਦੀ ਮਾਨਸਿਕਤਾ ਬਹੁਤਿਆਂ ਦੀ ਜਿਹੜੇ ਮੇਰੇ ਵਰਗੇ ਵਿੱਚ ਫੁਕਰੇ ਹੁੰਦੇ ਆ ਨਾ ਮਲੰਗ ਵਿੱਚ, ਕੁੜੀਆਂ ਨੂੰ ਇਸ ਤਰ੍ਹਾਂ ਸਮਝਦੇ, ਪਦਾਰਥ ਹੀ ਸਮਝਦੇ ਆ, ਉਹ ਇੱਕ ਖਿਡੌਣਾ ਹੀ ਸਮਝਦੇ ਯਾਰ। ਕੀ ਤੁਸੀਂ ਇਹਨਾਂ ਲੋਕਾਂ ਬਾਰੇ ਸੋਚਦੇ ਕੀ ਹੈਗੇ?
ਦੇਖੋ, ਜਿਹੜੀ ਉਹ ਵੀਡੀਓ ਨਾ ਆਰਕੈਸਟਰਾ ਵਾਲੀ, ਉਹਦੇ 'ਚ ਇਹ ਕਲੀਅਰ ਨਹੀਂ ਹੁੰਦਾ ਵੀ ਮੁੰਡੇ ਨੇ ਕੀ ਕਿਹਾ ਸੀ ਤੇ ਕੁੜੀ ਨੇ ਕੀ ਕਿਹਾ ਸੀ। ਉਹ ਮੈਨੂੰ ਲੱਗਦਾ ਵੀ ਛੋਟਾ ਜਿਹਾ ਇੱਕ ਕਲਿੱਪ ਹੈ।
ਪਰ ਉਸ ਤਰ੍ਹਾਂ ਦੇ ਹਾਦਸੇ ਆਮ ਹੀ ਹੁੰਦੇ ਆ।
ਆਮ ਹੁੰਦੇ ਨੇ।
ਤੇ ਉਹਦੇ ਵਿੱਚ ਨਾ ਉਹ ਕੁੜੀ ਐਂ ਕਹਿ ਰਹੀ ਹੈ ਵੀ ਉਹ ਕਹਿੰਦੀ ਮੈਨੂੰ ਥੱਲੇ ਉਹਨਾਂ ਨੇ ਐਕਚੁਅਲੀ ਮੁੰਡੇ ਡੱਕੇ ਹੋਏ ਸੀਗੇ।
ਬਾਅਦ ਚ ਉਹਦਾ ਇੰਟਰਵਿਊ ਵੀ ਆਇਆ, ਉਹ ਕਹਿੰਦੀ ਵੀ ਮੈਨੂੰ ਇਹ ਕਹਿ ਰਹੇ ਸੀ ਵੀ ਤੂੰ ਥੱਲੇ ਥੱਲੇ ਆ ਜਾ।
ਹਾਂ, ਉਹ ਉਹਨੇ ਸੋਚਿਆ ਹੋਣਾ ਕਿਉਂਕਿ ਹਰੇਕ ਬੰਦੇ ਦੀ ਆਪਣੀ ਆਪਣੀ ਸੋਚ ਆ ਨਾ। ਉਹ ਮੁੰਡੇ ਡੱਕੇ ਹੋਏ ਸੀ, ਉਹਨੇ ਕਿਹਾ ਹੋਣਾ ਮੈਂ ਨਹੀਂ ਜਾਣਾ। ਉਹ ਤਾਂ ਉਹਦੀ ਮਰਜ਼ੀ ਆ ਨਾ, ਉਹ ਤਾਂ ਸਿਰਫ ਡਾਂਸ ਕਰਨ ਦੇ ਪੈਸੇ ਲਿੱਤੇ ਆ ਉਹਨੇ, ਡਾਂਸ ਉਸ ਸਟੇਜ ਤੇ ਕਰ ਰਹੀ।
ਕੀ ਹੋਇਆ ਵੀ ਇਹ ਕੁਝ ਪਿਛਲੇ 5-4 ਸਾਲਾਂ ਦਾ ਜਾਂ 10 ਸਾਲਾਂ ਦਾ ਕਹਿ ਲਓ ਵੀ ਇੱਕ ਇੰਨਾ ਕੁ ਵੱਧ ਚੁੱਕਿਆ ਨਾ ਕਿ ਔਰਤ ਨੂੰ ਇੱਕ ਤਰੀਕੇ ਨਾਲ ਜਿਵੇਂ ਆਪਾਂ ਕਹਿ ਲਓ ਕੋਈ ਚੀਜ਼ ਹੁੰਦੀ ਹੈ ਨਾ ਕੋਈ, ਜਿਵੇਂ ਆਪਾਂ ਕਿਸੇ ਆਬਜੈਕਟ ਨੂੰ, ਵਸਤੂ ਨੂੰ ਵਰਤਦੇ ਹਾਂ ਨਾ, ਉਵੇਂ ਉਹਨੂੰ ਵਰਤਿਆ ਜਾਂਦਾ ਤੇ ਉਵੇਂ ਉਹਨੂੰ ਲਿਆ ਜਾਂਦਾ।
ਆਬਜੈਕਟ ਹੀ ਸਮਝਿਆ ਜਾਂਦਾ।
ਤੇ ਮੈਨੂੰ ਲੱਗਦਾ ਵੀ ਐ ਨਹੀਂ ਹੋਣਾ ਚਾਹੀਦਾ। ਔਰਤ ਇੱਕ ਇਨਸਾਨ ਹੈ ਤੇ ਉਹਨੂੰ ਇਨਸਾਨ ਦੇ ਤਰੀਕੇ ਨਾਲ ਹੀ ਸਾਨੂੰ ਉਹਨੂੰ ਡੀਲ ਕਰਨਾ ਚਾਹੀਦਾ। ਬਾਕੀ ਜਿਹੜਾ ਇਹ ਆਰਕੈਸਟਰਾ ਲਾਈਨ ਆ ਨਾ ਬਾਈ, ਇਹਦੇ ਵਿੱਚ ਕੀ ਹੁੰਦਾ ਵੀ ਜਦੋਂ ਕੋਈ ਕਿਸੇ ਨੂੰ ਹੈ ਤਾਂ ਉਹ ਇੱਕ ਐਂਟਰਟੇਨਿੰਗ, ਆਪਣਾ ਐਂਟਰਟੇਨ ਕਰਦੇ ਨੇ। ਉਹਦੇ 'ਚ ਕੀ ਹੁੰਦਾ ਵੀ ਉਹਨਾਂ ਨੂੰ ਤੁਸੀਂ ਪੈਸੇ ਦੇ ਕੇ ਬੁੱਕ ਕਰਦੇ ਹੋ ਤੇ ਉਹ ਤੁਹਾਡਾ ਐਂਟਰਟੇਨ ਕਰਦੇ ਨੇ।
ਬਿਲਕੁਲ।
ਪਰ ਜ਼ਿਆਦਾਤਰ ਕੀ ਹੁੰਦਾ ਵੀ ਉੱਥੇ ਇਹਨਾਂ ਨੂੰ ਇਹ ਸਮਝਿਆ ਜਾਂਦਾ ਹੈ ਵੀ ਬਸ ਇਹ ਇਹਨਾਂ ਨੂੰ ਕਿਸੇ ਹਿਸਾਬ ਨਾਲ ਨੰਬਰ ਫੜਾ ਦਈਏ, ਕਿਸੇ ਹਿਸਾਬ ਨਾਲ ਇਹਨਾਂ ਨੂੰ ਆਪਾਂ ਪੁੱਛ ਲਈਏ ਵੀ ਇਹ ਸਾਡੇ ਨਾਲ ਰਾਤ ਬਿਤਾ ਸਕਦੀਆਂ ਜਾਂ ਕਿਵੇਂ ਕਰਦੀਆਂ। ਤਾਂ ਬਹੁਤ, ਮਤਲਬ ਸਾਰੇ ਨਹੀਂ ਪਰ ਕਾਫੀ ਗਿਣਤੀ ਦੇ ਵਿੱਚ ਇਹ ਹੁੰਦਾ ਹੈ ਕਿ ਲੋਕ ਉਹਨਾਂ ਨੂੰ ਇਦਾਂ ਸਮਝਦੇ ਵੀ ਕਾਸ਼ ਇਹ ਸਾਡੇ ਕਿਸੇ ਹਿਸਾਬ ਨਾਲ ਲੋਟ ਆ ਜਾਏ।
ਬਿਲਕੁਲ। ਇਹ ਆਪਣੇ ਲੋਕਾਂ ਦੀ ਸੋਚ ਹੁੰਦੀ ਹੈ, ਖਾਸ ਕਰਕੇ ਆਰਕੈਸਟਰਾ ਨੂੰ ਲੈ ਕੇ ਤੇ ਨਰਸਾਂ ਨੂੰ ਲੈ ਕੇ ਵੀ ਆਪਣੇ ਲੋਕ ਇਸ ਤਰ੍ਹਾਂ ਸੋਚਦੇ ਆ। ਹਾਲਾਂਕਿ ਇਹੋ ਜਿਹਾ ਕੁਝ ਹੁੰਦਾ ਨਹੀਂ ਹੈ, ਹੁੰਦੇ ਤਾਂ ਸਾਰੇ ਦੇਖੋ ਇਨਸਾਨ ਹੀ ਹੈ, ਪਰ ਸੱਚੀ ਗੱਲ ਕੌੜੀ ਲੱਗਦੀ ਹੈ ਹਨਾ। ਪਰ ਆਪਣੇ ਲੋਕਾਂ ਦੀ ਮਾਨਸਿਕਤਾ ਜਿਹੜੀ ਗਿਰ ਚੁੱਕੀ ਹੈ। ਅਪਸਰਾ ਦੇ ਵਿੱਚ ਵੀ ਤੁਸੀਂ ਲਿਖਿਆ ਹੋਇਆ ਨਾ, ਮਾੜੇ ਲੋਕਾਂ ਦੀ ਅਪਸਰਾ ਦੇ ਕੁੜੀਆਂ ਦੇ ਪ੍ਰਤੀ ਕੀ ਸੋਚ ਹੈ। ਅਪਸਰਾ ਦੇ ਵਿੱਚ ਤੁਸੀਂ ਕਿੰਨਾ ਕੁ ਕੁਝ ਲਿਖਿਆ? ਵੈਸੇ ਤਾਂ ਕਿਤਾਬ ਪੜ੍ਹੇ ਤੋਂ ਪਤਾ ਲੱਗੂ, ਪਰ ਦੋ ਕੁ ਲਾਈਨ ਦੱਸੋਗੇ ਵੀ ਇਹਦੇ ਵਿੱਚ ਕੀ ਕੀ ਲਿਖਿਆ ਤੁਸੀਂ?
ਮੇਨ ਬਈ ਲਿਖਣ ਦਾ ਇਹੀ ਹੈ, ਜਿਵੇਂ ਤੁਸੀਂ ਨਰਸਿੰਗ ਲਾਈਨ ਦੀ ਗੱਲ ਕੀਤੀ ਹੈ, ਤਾਂ ਨਰਸਿੰਗ ਲਾਈਨ 'ਚ ਕੀ ਹੁੰਦਾ ਹੈ ਵੀ ਜਿਹੜੀਆਂ ਮੈਨੂੰ ਲੱਗਦਾ ਕੁੜੀਆਂ ਪਬਲਿਕ ਰਿਲੇਸ਼ਨ ਦੇ ਕਿਸੇ ਵੀ ਖਿੱਤੇ ਦੇ ਵਿੱਚ ਕੰਮ ਕਰਦੀਆਂ ਨੇ ਨਾ,
ਜਿਵੇਂ ਸੇਲਸ ਦੇ ਵਿੱਚ ਵੀ ਮੰਨ ਲੈਂਦੇ
ਆਪਾਂ, ਜਾਂ ਘਰ ਤੋਂ ਬਾਹਰ ਜਾਂਦੀਆਂ ਨੇ, ਜਾਂ ਉਹਨਾਂ ਦੀ ਡਿਊਟੀ ਰਾਤ ਦੀ, ਦਿਨ ਦੀ, ਮਤਲਬ ਕਈ ਸ਼ਿਫਟਾਂ ਦੇ ਹਿਸਾਬ ਨਾਲ ਕੰਮ ਚੱਲਦਾ, ਤਾਂ ਉਹਨਾਂ ਨੂੰ ਇਹ ਸਮਝਿਆ ਜਾਂਦਾ ਕਿ ਯਾਰ ਅਸੀਂ ਕਿਤੇ ਨਾ ਕਿਤੇ, ਉਹਨਾਂ ਨੂੰ ਇਹ ਦਿੱਕਤਾਂ ਬਹੁਤ ਆਉਂਦੀਆਂ ਨੇ ਕਿ ਲੋਕ ਉਹਨੂੰ ਜਦੋਂ ਹੁਣ ਜਿਵੇਂ ਮਤਲਬ ਕਿਸੇ ਸਰਕਾਰੀ ਹਸਪੀਟਲ ਚ ਲਾ ਲਓ, ਉੱਥੇ ਕੋਈ ਬੌਸ ਨਹੀਂ ਹੁੰਦਾ, ਕੋਈ ਬਾਲੀ ਵਾਰਸ ਨਹੀਂ ਹੁੰਦਾ, ਇੱਕ ਡਾਕਟਰ ਹੁੰਦਾ ਐਮਰਜੈਂਸੀ ਦੇ ਵਿੱਚ ਤੇ ਦੂਸਰੇ ਨਰਸਾਂ ਹੁੰਦੀਆਂ ਨੇ, ਠੀਕ ਹੈ। ਤਾਂ ਉੱਥੇ ਮਰੀਜ਼ਾਂ ਦੇ ਨਾਲ ਅਟੈਂਡੈਂਟ ਵੀ ਉਹਨਾਂ ਨੂੰ ਐ ਹੁੰਦਾ ਵੀ ਯਾਰ ਕਾਸ਼ ਅਸੀਂ ਨੰਬਰ ਤਾਂ ਫੜਾ ਹੀ ਦਿੰਦੇ ਆ, ਇਹ ਫੜ ਵੀ ਲੈਣਗੀਆਂ, ਹਨਾ।
ਹੂੰ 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 ਹੂੰ
ਪਰ ਮੈਨੂੰ ਲੱਗਦਾ ਵੀ ਇਹ ਪ੍ਰੋਫੈਸ਼ਨ ਜਿਹੜੇ ਅਸੀਂ ਅਲੱਗ-ਅਲੱਗ ਤਰੀਕਿਆਂ ਨਾਲ ਪ੍ਰੋਫੈਸ਼ਨ ਨੂੰ ਅਸੀਂ ਮਾੜਾ ਕਹਿੰਦੇ ਆ ਨਾ, ਇਹ ਸਾਨੂੰ ਨਹੀਂ ਕਹਿਣਾ ਚਾਹੀਦਾ। ਤੇ ਦੂਸਰਾ, ਕੁੜੀ ਨੂੰ ਅਸੀਂ ਇਕੱਲੀ ਇਸੇ ਤਰੀਕੇ ਨਾਲ ਦੇਖਣਾ ਕਿ ਯਾਰ ਬਸ ਉਹਦੇ ਵਿੱਚ ਜਿਸਮੀ ਭੁੱਖ ਨੂੰ ਹੀ ਦੇਖਣਾ।
ਹੂੰ
ਦੇਖੋ, ਕੁੜੀ ਤੁਹਾਡੀ ਬਹੁਤ ਅੱਛੀ ਦੋਸਤ ਵੀ ਹੋ ਸਕਦੀ ਹੈ, ਬਹੁਤ ਅੱਛੀ ਤੁਹਾਡੇ ਹੋਰ ਕਿਸੇ ਵੀ ਰਿਸ਼ਤੇ ਦੇ ਵਿੱਚ ਢਲ ਸਕਦੀ ਹੈ, ਤੁਹਾਡੀ ਭੈਣ ਵੀ ਬਣ ਸਕਦੀ ਹੈ।
ਹੂੰ
ਇਕੱਲਾ ਇਹ ਨਹੀਂ ਹੈਗਾ ਕਿ ਉਹਨੂੰ ਤੁਸੀਂ ਜਿਸਮੀ ਭੁੱਖ ਦੇ ਤੌਰ ਤੇ ਹੀ ਦੇਖੋ ਜਾਂ ਉਹਨੂੰ ਤੁਸੀਂ ਇਦਾਂ ਹੀ ਅਪਰੋਚ, ਤੁਹਾਡੀ ਅਪਰੋਚ ਹੀ ਇਹ ਹੋਵੇ ਉਹਨੂੰ ਬੁਲਾਉਣ ਦੇ ਲਈ ਕਿ ਯਾਰ ਮੈਂ ਕਿਵੇਂ ਨਾ ਕਿਵੇਂ ਇਹਦੇ ਨਾਲ ਨਾਈਟ ਸਟੇ ਕਰ ਲਾਂ ਜਾਂ ਮੈਂ ਇਹਦੇ ਨਾਲ ਸੌਣਾ, ਤੁਹਾਡਾ ਇਹ ਮੇਨ ਮਕਸਦ ਇਹ ਨਹੀਂ ਹੋਣਾ ਚਾਹੀਦਾ।
ਪਰ ਲੋਕਾਂ ਦੀ ਮਾਨਸਿਕਤਾ ਬਹੁਤਿਆਂ ਦੀ ਇਹੋ ਜਿਹੀ ਹੈਗੀ ਆ ਹਨਾ ਆਪਣੇ ਵਿੱਚ।
ਹਾਂ ਹੈਗੀ ਆ ਬਈ, ਜ਼ਿਆਦਾਤਰ ਇਹ ਹੋ ਰਿਹਾ। ਹੁਣ ਤੁਸੀਂ ਇੰਸਟਾਗ੍ਰਾਮ ਤੇ ਦੇਖੋ ਕਿ ਬਹੁਤ ਪੇਜ ਇਦਾਂ ਦੇ ਆ ਕਿ ਜਿਹੜੇ ਕਹਿੰਦੇ ਆ ਕਿ ਦੇਖੋ ਜੀ ਅੱਜ ਫਲਾਨੀ ਕੁੜੀ ਦੀ ਲੀਕ ਵੀਡੀਓ ਆ ਗਈ, ਠੀਕ ਹੈ।
ਹੂੰ ਹੂੰ ਹੂੰ
ਤਾਂ ਉਹਦੇ ਵਿੱਚ ਫਿਰ ਲੋਕਾਂ ਨੂੰ ਦੱਸਿਆ ਜਾਂਦਾ ਵੀ ਤੁਸੀਂ ਰੀਚਾਰਜ ਕਰਾਓ ਸਾਨੂੰ ਟੈਲੀਗ੍ਰਾਮ ਤੇ, ਸਾਡਾ ਚੈਨਲ ਆ ਜਿਹੜਾ ਉਹਨੂੰ ਤੁਸੀਂ ਆਪਣਾ ਉਹ ਪੈਸੇ ਦੇ ਦਿਓ ਤੇ ਤੁਸੀਂ ਉਹ ਚੈਨਲ ਤੁਹਾਨੂੰ ਜਿਹੜਾ ਉਹਦੇ ਤੇ ਬਹੁਤ ਉਹ ਪਤਾ ਕੀ ਸ਼ਬਦ ਕੀ ਯੂਜ਼ ਕਰਦੇ ਨੇ, ਨਵਾਂ ਮਾਲ ਆਇਆ, ਮਤਲਬ ਨਵਾਂ ਮਾਲ ਆ ਚੁੱਕਿਆ, ਤੁਸੀਂ ਉਹਨੂੰ ਦੇਖੋ।
ਹੂੰ ਪੈਸੇ ਦੇ ਦਿਓ ਬਸ। ਅੱਛਾ।
ਯਾਰ ਅਸੀਂ ਕਿਹੜੇ ਪਾਸੇ ਨੂੰ ਤੁਰ ਗਏ ਆ? ਆਪਾਂ ਕਹਿੰਦੇ ਵੀ ਪੰਜਾਬੀ ਆ ਜਿਹੜਾ, ਠੀਕ ਹੈ, ਪੰਜਾਬੀ ਇੱਕ ਔਰਤ ਨੂੰ ਇੰਨਾ ਦਰਜਾ ਦਿੰਦਾ, ਸਾਡੇ ਗੁਰੂ ਵੀ ਐਡਾ ਵੱਡਾ ਦਰਜਾ ਦਿੰਦੇ ਨੇ, ਠੀਕ ਹੈ।
ਹੂੰ
ਤੇ ਅਸੀਂ ਉਹਨਾਂ ਦੀਆਂ ਉਹ ਵੀਡੀਓ ਦੇਖਣ ਦੇ ਵਿੱਚ ਉਹ ਹੋ ਗਏ ਆ ਤੇ ਉਹਦੇ ਵਿੱਚ ਅਸੀਂ ਪੈਸੇ ਦੇ ਦੇ ਕੇ ਕਿ ਫਲਾਨੀ ਕੁੜੀ ਦੀ ਵੀਡੀਓ ਦੇਖਣੀ ਆ, ਫਲਾਨੀ ਦੀ ਵੀਡੀਓ ਦੇਖਣੀ ਆ। ਫਿਰ ਤੁਸੀਂ ਥੱਲੇ ਕਮੈਂਟ ਪੜ੍ਹਿਓ, ਕਮੈਂਟ ਤੁਸੀਂ ਪੜ੍ਹਿਓ ਤੇ ਉਹਨਾਂ ਕਮੈਂਟਾਂ ਦੇ ਵਿੱਚ ਐਡੀ ਭੱਦੀ ਸ਼ਬਦਾਵਲੀ ਹੈ ਨਾ ਜਿਹੜੀ ਉਹ ਵਰਤੀ ਜਾਂਦੀ ਹੈ, ਤੇ ਵੀ ਉਹਨਾਂ ਦੇ ਜਿਸਮ ਨੂੰ ਲੈ ਕੇ ਇੰਨਾ ਬੁਰੀ ਤਰ੍ਹਾਂ ਦੀ, ਮਤਲਬ ਜਿਹੜੀਆਂ ਗੱਲਾਂ ਆਪਾਂ ਜਨਰਲੀ ਬੋਲ ਵੀ ਨਹੀਂ ਸਕਦੇ ਉਹ ਗੱਲਾਂ ਵੀ ਉੱਥੇ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਕਰੀਆਂ ਜਾਂਦੀਆਂ ਨੇ।
ਹੂੰ
ਫਿਰ ਤੁਸੀਂ ਇਹ ਦੇਖੋ ਵੀ ਜਿਹੜੇ ਉਹ ਕਮੈਂਟ ਕਰਦੇ ਆ ਨਾ, ਉਹ ਬਈ ਕਿਤੋਂ ਬਾਹਰੋਂ ਨਹੀਂ ਹੈਗੇ।
ਹੂੰ ਆਪਣੇ ਲੋਕ।
ਤੁਸੀਂ ਉਹਨਾਂ ਦੀਆਂ ਆਈਡੀਆਂ ਚੈੱਕ ਕਰਕੇ ਦੇਖੋ, ਉਹਨਾਂ ਬੰਦਿਆਂ ਨੇ ਆਪਦੀ ਭੈਣ ਨਾਲ ਵੀ ਰੀਲ ਬਣਾਈ ਹੁੰਦੀ ਆ, ਉਹ ਬੰਦਿਆਂ ਨੇ ਆਪਣੀ ਮਾਂ ਨਾਲ ਵੀ ਰੀਲ ਬਣਾਈ ਹੁੰਦੀ ਆ, ਗੁਰੂ ਘਰ ਜਾ ਕੇ ਵੀ ਰੀਲ ਬਣਾਈ ਹੁੰਦੀ ਆ। ਜਿਹੜੇ ਜਿਹੜੇ ਵੀ ਉਹ ਧਰਮ ਨੂੰ ਮੰਨਦੇ ਆ, ਉਹ ਬਹੁਤ ਧਾਰਮਿਕ ਵੀ ਆ। ਤੇ ਉਹ ਤੈਨੂੰ ਇਹ ਲੱਗਣਗੇ ਬਈ ਕਿ ਇਹ ਸਾਡੇ ਵਿੱਚੋਂ ਹੀ ਨੇ, ਇਹ ਬੰਦੇ ਯਾਰ ਕੋਈ ਉੱਪਰੇ ਤਾਂ ਹੈ ਨਹੀਂ ਜਾਂ ਬਾਹਰੋਂ ਹੈ ਨਹੀਂ, ਇਹ ਸਾਡੇ ਵਿੱਚੋਂ ਹੀ ਨੇ।
ਹੂੰ
ਪਰ ਤੁਸੀਂ ਇਹ ਦੇਖੋ ਵੀ ਜਦੋਂ ਸਾਨੂੰ ਖੁੱਲ੍ਹ ਮਿਲ ਜਾਂਦੀ ਹੈ ਨਾ ਕਿਤੇ ਕਿ ਸਾਡੇ ਮੰਨ ਲਓ ਅਸੀਂ ਕਮੈਂਟ ਕਰਦੇ ਹਾਂ, ਕਿਹੜਾ ਕਿਸੇ ਨੇ ਪੁੱਛਣਾ ਹੈ ਜਾਂ ਕਿਸੇ ਨੇ ਐਕਸ਼ਨ ਲੈਣਾ, ਤਾਂ ਫਿਰ ਉਹ ਬੰਦਾ ਆਪਦੀ ਰੱਜ ਕੇ ਭੜਾਸ ਆ ਨਾ ਜਿਹੜੀ, ਰੱਜ ਕੇ ਹਵਸ ਆ ਜਿਹੜੀ, ਉਹ ਉੱਥੇ ਕੱਢਦਾ। ਤਾਂ ਮੈਨੂੰ ਲੱਗਦਾ ਵੀ ਸਾਨੂੰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ।
ਬਿਲਕੁਲ। ਆਰਕੈਸਟਰਾ ਬਾਰੇ ਵੀ ਜਿਵੇਂ ਆਪਾਂ ਕਹਿੰਦੇ ਨਾ, ਲੋਕ ਸਮਝਦੇ ਆ ਵੀ ਆਰਕੈਸਟਰਾ ਵਾਲੀਆਂ ਤਾਂ ਯਾਰ ਐਂ ਹੁੰਦੀਆਂ, ਜਿਵੇਂ ਵੀ ਕਹਿ ਜਾਂਦੇ।
ਹੂੰ
ਮੈਂ ਤਾਂ ਇਹ ਕਹਿੰਦਾ ਜੇ ਯਾਰ ਉਹ ਇੰਨੀਆਂ ਹੀ ਮਾੜੀਆਂ ਹੁੰਦੀਆਂ, ਫਿਰ ਤੁਸੀਂ ਆਪਦੇ ਪ੍ਰੋਗਰਾਮ 'ਚ ਸੱਦਦੇ ਹੀ ਕਿਉਂ ਆ?
ਦੇਖੋ ਬਈ, ਅਸੀਂ ਆਪਦੇ ਪ੍ਰੋਗਰਾਮ ਦੇ ਵਿੱਚ ਨਹੀਂ, ਆਪਦੇ ਪ੍ਰੋਗਰਾਮ ਦੇ ਵਿੱਚ ਸਾਡੀਆਂ ਭੈਣਾਂ ਵੀ ਉੱਥੇ ਬੈਠੀਆਂ ਹੁੰਦੀਆਂ, ਮਾਵਾਂ ਵੀ, ਸਾਡਾ ਸਾਰੇ ਰਿਸ਼ਤੇਦਾਰ, ਸਾਡਾ ਕੁੜਮ ਕਬੀਲਾ ਸਾਰੇ ਹੀ ਉੱਥੇ ਬੈਠਾ ਹੁੰਦਾ।
ਫਿਰ ਤੁਸੀਂ ਕੀਰਤਨ ਕਰਾਓ ਜੇ ਤੁਸੀਂ ਬਾਹਲੇ ਚੰਗੇ ਆ। ਬਿਲਕੁਲ। ਹੂੰ
ਜੇ ਫਿਰ ਉਹ ਮਾੜੇ ਹੋ ਗਏ ਤਾਂ ਫਿਰ ਅਸੀਂ ਨਾ ਬੁਲਾਈਏ ਨਾ। ਪਰ ਇਹ ਹੈ ਵੀ ਉਹਨਾਂ ਨੂੰ ਅਪਰੋਚ ਇਦਾਂ ਕਰਨੀ ਕਿ ਤੁਸੀਂ ਹਾਂ ਇਹਨਾਂ ਨੂੰ ਕਿਸੇ ਹਿਸਾਬ ਨਾਲ ਆਪਾਂ ਨੰਬਰ ਫੜਾ ਦਾਂਗੇ ਜਾਂ ਹੋਰ ਕੁਝ ਕਰ ਲਾਂਗੇ, ਉਹ ਗਲਤ ਹੈ ਬਹੁਤ ਮੈਨੂੰ ਲੱਗਦਾ।
ਬਿਲਕੁਲ, ਉਹ ਗਲਤ ਹੈ, ਉਹ ਗਲਤ ਹੈ। ਜਿਵੇਂ ਆਪਾਂ ਕਿਸੇ ਕਲਾਕਾਰ ਨੂੰ ਸੱਦਦੇ ਨਾ ਚੰਗੇ ਨੂੰ, 5-7 ਲੱਖ ਰੁਪਇਆ ਦੇ ਕੇ ਨਾ ਕਿਸੇ ਸਿੰਗਰ ਨੂੰ ਸੱਦਦੇ ਆ, ਉਹਨੂੰ ਆਪਾਂ ਇੱਜ਼ਤ ਦਿੰਦੇ ਹਾਂ, ਪਰ ਇਹਨਾਂ ਨੂੰ ਵੀ ਉਹਨਾਂ ਬਰਾਬਰ ਇੱਜ਼ਤ ਦੇਣੀ ਚਾਹੀਦੀ ਹੈ ਤੇ ਉਹਨਾਂ ਨੂੰ ਉਸੇ ਤਰ੍ਹਾਂ ਨਾਲ ਵਧੀਆ ਟਰੀਟ ਕਰਨਾ ਚਾਹੀਦਾ ਹੈ ਨਾ
ਹੂੰ ਨਹੀਂ, ਦੇਖੋ, ਆਪਾਂ ਕਹਿੰਦੇ ਆ ਨਾ ਵੀ ਸਮਾਂ ਬਦਲਦਾ, ਸਮਾਂ ਬਦਲਣ ਦੇ ਨਾਲ ਨਾਲ ਚੀਜ਼ਾਂ ਬਦਲ ਜਾਂਦੀਆਂ। ਪੰਜਾਬੀ ਕਲਚਰ ਦੇ ਵਿੱਚ ਨਹੀਂ ਸੀਗਾ ਕਿ ਤੁਸੀਂ ਠੀਕ ਹੈ ਕੁੜੀਆਂ ਨੂੰ ਸਟੇਜ ਤੇ ਨਚਾਓ ਤੇ ਉਹਨਾਂ ਨੂੰ ਦੇਖੋ।
ਜੀ।
ਠੀਕ ਹੈ, ਤੁਸੀਂ ਉਹ ਹੌਲੀ ਹੌਲੀ ਚੀਜ਼ਾਂ ਬਦਲਦੀਆਂ ਨੇ ਤਾਂ ਆਪਾਂ ਨੂੰ ਆਪਣੀ ਕਲਚਰ ਦੇ ਵਿੱਚ ਚੀਜ਼ਾਂ ਵੀ ਐਡ ਹੋ ਜਾਂਦੀਆਂ ਨੇ ਚੀਜ਼ਾਂ, ਜਿਵੇਂ ਇਹ ਹੋ ਚੁੱਕਿਆ ਹੈ ਨਾ ਆਰਕੈਸਟਰਾ ਵਾਲਾ।
ਹੂੰ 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 ਹੂੰ
ਹੁਣ ਮੈਨੂੰ ਲੱਗਦਾ ਹਰੇਕ ਵਿਆਹ ਦੇ ਵਿੱਚ ਇਹ ਕੰਪਲਸਰੀ ਜਿਹਾ ਬਣ ਚੁੱਕਿਆ, ਸਾਰਿਆਂ ਨੂੰ ਲੱਗਦਾ ਕਿ ਯਾਰ ਜੇ ਇਹ ਨਾ ਹੋਊਗਾ ਜਾਂ ਕੋਈ ਅਖਾੜਾ ਨਾ ਹੋਊਗਾ ਤਾਂ ਮੈਨੂੰ ਲੱਗਦਾ ਵੀ ਲੋਕ ਇੰਜੋਏ ਕਿਵੇਂ ਕਰਨਗੇ।
ਬਿਲਕੁਲ। ਹੂੰ ਹੂੰ ਕਰਦੇ ਸੀ।
ਪਹਿਲਾਂ ਵੀ ਤਾਂ ਲੋਕੀ ਇੰਜੋਏ ਕਰਦੇ ਸੀ ਜਾਂ ਉਹਨਾਂ ਦੇ <clears throat> ਤੌਰ ਤਰੀਕੇ ਇੰਜੋਏ ਕਰਨ ਦੇ ਅਲੱਗ ਸੀਗੇ।
ਹੂੰ
ਫਿਰ ਜੇ ਤੁਸੀਂ ਕਿਸੇ ਨੂੰ ਬੁਲਾ ਲਿਆ ਤਾਂ ਉਹਨੂੰ ਕਮ ਸੇ ਕਮ ਇੱਜ਼ਤ ਤਾਂ ਦਿਓ।
ਹੂੰ
ਜੇ ਤੁਸੀਂ ਉਹਨਾਂ ਦੇ ਡਾਂਸ ਨੂੰ ਦੇਖ ਕੇ ਐਂਟਰਟੇਨ ਕਰ ਰਹੇ ਹੋ ਜਾਂ ਉਹਨਾਂ ਦੀਆਂ ਪਰਫਾਰਮੈਂਸ ਨੂੰ ਦੇਖ ਕੇ ਐਂਟਰਟੇਨ ਹੋ ਰਹੇ ਹੋ, ਤਾਂ ਫਿਰ ਤੁਸੀਂ ਕਮ ਸੇ ਕਮ ਉਹਨਾਂ ਨੂੰ ਇੱਜ਼ਤ ਤਾਂ ਦਿਓ।
ਹੂੰ ਬਿਲਕੁਲ
ਇਹ ਤਾਂ ਨਾ ਆਪਣਾ ਮੈਨੂੰ ਲੱਗਦਾ ਵੀ ਆਪਣੀ ਅਕਲ ਦਾ ਜਨਾਜ਼ਾ ਜਿਹੜਾ ਨਹੀਂ ਕੱਢਣਾ ਚਾਹੀਦਾ।
ਕਰਨਾ ਚਾਹੀਦਾ। ਸੋ ਧੰਨਵਾਦ ਪ੍ਰੀਤ ਬਾਈ। ਸੋ ਇਹ ਸੀ ਬਾਈ ਪ੍ਰੀਤ ਕੈਂਥ ਹਨਾ, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਕਿ ਆਪਣੇ ਲੋਕਾਂ ਦੀ ਕੁੜੀਆਂ ਨੂੰ ਲੈ ਕੇ ਮਾਨਸਿਕਤਾ ਕੀ ਹੈ, ਕੁੜੀਆਂ ਦੇ ਵਿੱਚ ਸਾਰਿਆਂ ਨੂੰ ਲੈ ਕੇ ਹੀ ਹੈ ਵੈਸੇ ਤਾਂ, ਪਰ ਖਾਸ ਕਰਕੇ ਆਪਾਂ ਕਹਿ ਰਹੇ ਜਿਵੇਂ ਆਰਕੈਸਟਰਾ ਨੂੰ ਲੈ ਕੇ ਕੀ ਮਾਨਸਿਕਤਾ ਹੈ।
Thank you ਜੀ।
ਸੋ ਵੀਰ ਦੀ ਹਨਾ ਇਹ ਕਿਤਾਬ ਵੀ ਹੈ ਅਪਸਰਾ, ਇਹ ਲਿਖੀ ਹੋਈ ਹੈ ਇਹਨਾਂ ਨੇ, ਕੁੜੀਆਂ ਦੀ ਜ਼ਿੰਦਗੀ ਦੇ ਉੱਤੇ ਹੀ ਇਹ ਕਿਤਾਬ ਹੈ। ਸੋ ਕਿਸੇ ਵੀ ਬੁੱਕ ਸਟਾਲ ਤੋਂ ਤੁਸੀਂ ਲੈ ਕੇ ਕਿਤਾਬ ਵੀ ਪੜ੍ਹ ਸਕਦੇ ਹੋ। ਬਾਕੀ ਆਪਣੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ ਵੀਰ, ਸ਼ੇਅਰ ਕਰ ਦਿਓ, ਤੇ ਜੇ ਗੱਲਬਾਤ ਤੁਹਾਨੂੰ ਲੱਗਦਾ ਕਿ ਅਸੀਂ ਚੰਗੀ ਕਰਦੇ ਤਾਂ ਸਾਡੇ ਪੇਜ ਨੂੰ ਫੋਲੋ ਕਰਿਓ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਿਓ ਜੀ। ਬਹੁਤ ਬਹੁਤ ਧੰਨਵਾਦ।